ਭਾਰਤ ਦੀ ਕੇਂਦਰ ਸਰਕਾਰ ਵੱਲੋਂ ਅੱਜ ਯਾਨੀ ਕਿ 1 ਫਰਵਰੀ ਨੂੰ ਆਪਣਾ ਅੰਤਰਿਮ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਸਰਕਾਰ ਮੁਤਾਬਕ ਇਹ ਬਜਟ ਲੋਕ ਪੱਖੀ ਹੈ ਤੇ ਆਮ ਲੋਕਾਂ ਨੂੰ ਵੱਡੀਆਂ ਰਾਹਤਾਂ ਦੇਣ ਦੇ ਮਕਸਦ ਨਾਲ ਤਿਆਰ ਕੀਤਾ ਗਿਆ ਹੈ। ਲੇਕਿਨ ਅਸਲ ਵਿੱਚ ਇਸ ਬਜਟ ਦੇ ਬਾਰੇ ਆਮ ਲੋਕਾਂ ਦਾ ਕੀ ਸੋਚਣਾ ਹੈ, ਆਓ ਜਾਣਦੇ ਹਾਂ ਗਰਾਊਂਡ ਜ਼ੀਰੋ ਤੋਂ ਲੋਕਾਂ ਦੀ ਪ੍ਰਤੀਕਿਰਿਆ।
ਬਹੁਤ ਹੀ ਵਧੀਆ ਬਜਟ ਪੇਸ਼ ਕਰਿਆ ਸਿੱਧੂ ਸਾਹਿਬ। ਦੇਖੋ, ਇਹਨਾਂ ਨੇ ਜਿਹੜੀ ਆਪਣੀ ਟੈਕਸ ਦੀ ਸਲੈਬ ਸੀ, ਉਹ 'ਚ ਕੋਈ ਚੇਂਜ ਨਹੀਂ ਕਰੀ ਅਤੇ ਜਿਵੇਂ ਕਿ 2009-10 ਤੱਕ ਦੇ ਜਿਹੜੇ ਟੈਕਸ ਦੇ ਕੇਸ ਸੀ 25,000 ਤੱਕ ਦੇ, ਉਹ ਸਾਰੇ ਕੇਸ ਵਾਪਸ ਲੈ ਲਏ। ਜਿਹੜੇ 14-15 ਤੱਕ ਦੇ ਸੀਗੇ, 10,000 ਤੱਕ ਦੇ ਕੇਸ, ਉਹ ਵੀ ਵਾਪਸ ਲੈ ਲਏ ਅਤੇ 1 ਕਰੋੜ ਲੋਕਾਂ ਨੂੰ ਸੋਲਰ ਰਾਹੀਂ ਜੋੜਿਆ ਜਾਵੇਗਾ, ਸਬਸਿਡੀ ਦਿੱਤੀ ਜਾਵੇਗੀ। 80,000 ਮਤਲਬ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦਿੱਤਾ ਜਾਵੇਗਾ ਅਤੇ ਕਿਸਾਨ ਸਨਮਾਨ ਜਿਹੜੀ ਆਪਣੀ ਉਹ ਸੀਗੀ ਰਾਸ਼ੀ, ਉਹ 12 ਕਰੋੜ ਕਿਸਾਨਾਂ ਨੂੰ ਹੋਰ ਨਾਲ ਜੋੜਿਆ ਜਾਵੇਗਾ। 2 ਕਰੋੜ ਨਵੇਂ ਘਰ ਬਣਾਉਣ ਦਾ ਟੀਚਾ ਰੱਖਿਆ ਗਿਆ ਅਤੇ ਆਪਣਾ ਜਿਵੇਂ ਆਯੁਸ਼ਮਾਨ ਕਾਰਡ ਬਣਦਾ ਸੀ ਜਿਹੜਾ, ਉਹ 'ਚ ਕਈ ਲਿਮਟਾਂ ਸੀ। ਜਿਹੜੀਆਂ ਆਪਣੀਆਂ ਆਸ਼ਾ ਵਰਕਰ ਨੇ ਸਾਰੇ ਦੇਸ਼ ਦੇ ਵਿੱਚ, ਉਹਨਾਂ ਦਾ ਵੀ ਆਯੁਸ਼ਮਾਨ ਕਾਰਡ ਬਣੇਗਾ ਸਾਰੀਆਂ ਦਾ, ਕੋਈ ਉਹਨਾਂ ਲਈ ਵੀ ਕੋਈ ਕਾਗਜ਼ ਪੱਤਰ ਦੀ ਲੋੜ ਨਹੀਂ ਪਵੇਗੀ। ਅਤੇ ਇੱਕ ਹੋਰ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਜਿਹੜੀ, ਜਿਵੇਂ ਆਪਾਂ ਟ੍ਰੇਨਾਂ ਦਾ ਦੇਖਦੇ ਹਾਂ, ਟ੍ਰੇਨਾਂ 'ਚ ਲੋਕਾਂ ਨੂੰ ਪ੍ਰੋਬਲਮ ਆਉਂਦੀ ਸੀ, 40,000 ਨਵੇਂ ਡੱਬੇ, ਵੰਦੇ ਭਾਰਤ ਜਿਹੜੀ ਟ੍ਰੇਨ ਆ, ਉਹਦੇ ਵਾਂਗੂ 40,000 ਨਵੇਂ ਡੱਬੇ ਬਣਾਏ ਜਾਣਗੇ ਤਾਂ ਕਿ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਸਹੂਲਤ ਮਿਲ ਸਕੇ।
ਦੇਖੋ, ਅੱਜ ਜੋ ਕੇਂਦਰ ਸਰਕਾਰ ਨੇ ਨਵਾਂ ਬਜਟ ਅੱਜ ਪੇਸ਼ ਕੀਤਾ ਹੈਗਾ, ਉਹਦੇ ਵਿੱਚ ਜੋ ਕਿ ਜਿੱਦਾਂ ਆਯੁਸ਼ਮਾਨ ਕਾਰਡ ਸੀਗੇ ਪਹਿਲਾਂ ਜਾਂ ਨਵੇਂ ਡੱਬਿਆਂ ਨੂੰ ਲੈ ਕੇ ਲੈ ਲਓ, ਅਤੇ ਉਸ ਤੋਂ ਇਲਾਵਾ ਜੋ ਨਵੇਂ ਮਕਾਨ ਜਿੱਦਾਂ ਕਿ 200 ਕਰੋੜ, 2 ਕਰੋੜ ਉਹਨਾਂ ਨੇ ਜੋ ਨਵੇਂ ਮਕਾਨ ਬਣਾਉਣ ਦੇ ਲਈ ਦਾ ਜੋ ਟੀਚਾ ਰੱਖਿਆ ਹੈਗਾ, ਕਿਉਂਕਿ ਮੇਨ ਜੋ ਮਕਸਦ ਹੈ ਪੰਜਾਬ ਦੇ ਵਿੱਚ ਉਹ ਬੇਰੁਜ਼ਗਾਰੀ ਦਾ ਹੈ। ਅਤੇ ਕੇਂਦਰ ਸਰਕਾਰ ਨੂੰ ਮੈਂ ਤਾਂ ਇਹੀ ਅਪੀਲ ਦੁਬਾਰਾ ਕਰਦਾ ਵੀ ਜਿੱਦਾਂ ਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਆਪਾਂ ਦੇਖਦੇ ਹਾਂ ਹਰ ਰੋਜ਼ ਵਾਂਗੂ ਹੀ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ, ਸੋ ਉਹਨਾਂ ਨੂੰ ਕੋਈ ਇੱਦਾਂ ਦਾ ਕੋਈ ਨਵਾਂ ਪਲਾਨ ਲੈ ਕੇ ਆਉਣਾ ਚਾਹੀਦਾ ਵੀ ਜਿਹਦੇ ਨਾਲ ਕਿ ਜੋ ਪੰਜਾਬ ਦੇ ਨੌਜਵਾਨ ਨੇ ਉਹ ਬਾਹਰ ਨਾ ਜਾਣ, ਇੱਥੇ ਹੀ ਪੰਜਾਬ ਦੇ ਵਿੱਚ ਰਹਿ ਕੇ ਬਹੁਤ ਚੰਗੇ ਤੋਂ ਚੰਗੇ ਕੰਮ ਇੱਥੇ ਪੰਜਾਬ ਦੇ ਵਿੱਚ ਕਰਨ।
ਇਹ ਬਜਟ ਪ੍ਰਧਾਨ ਮੰਤਰੀ ਜੀ ਨੇ ਸਾਰੇ ਵਰਗਾਂ ਦਾ ਖਿਆਲ ਰੱਖ ਕੇ ਪੇਸ਼ ਕੀਤਾ ਹੈ। ਇੱਥੇ ਬੇਰੁਜ਼ਗਾਰਾਂ ਲਈ, ਕਿਸਾਨਾਂ ਲਈ, ਮਹਿਲਾਵਾਂ ਲਈ, ਵਪਾਰੀਆਂ ਲਈ, ਸਾਰੇ ਵਰਗਾਂ ਦਾ ਖਿਆਲ ਰੱਖਿਆ। ਪਰ ਅਜੇ ਵੀ ਬੇਰੁਜ਼ਗਾਰੀ ਦੇਸ਼ ਦਾ ਬੜਾ ਵੱਡਾ ਮੁੱਦਾ ਹੈ। ਆਉਣ ਵਾਲੇ ਬਜਟ 'ਚ ਇਹਨਾਂ ਨੂੰ ਇਹ ਵੀ ਬੜਾ ਇਹਦੇ ਲਈ ਧਿਆਨ ਦੇਣਾ ਪੈਣਾ। ਪਰ ਜਿਸ ਤਰ੍ਹਾਂ ਕਿਸਾਨਾਂ ਦੀ ਸਨਮਾਨ ਨਿਧੀ ਜਾਂ ਇਨਕਮ ਟੈਕਸ 'ਚ ਛੋਟਾਂ, ਉਹ ਤੋਂ ਇਹ ਸਿੱਧ ਹੁੰਦਾ ਹੈ ਵੀ ਦੇਸ਼ ਦੇ ਲੋਕਾਂ ਨੂੰ ਆਉਣ ਵਾਲੇ ਟਾਈਮ 'ਚ ਵੱਡੀਆਂ ਆਸਾਂ ਨੇ ਮੋਦੀ ਜੀ ਤੋਂ, ਇਹ ਇੱਦੋਂ ਵੀ ਵਧੀਆ ਢੰਗ ਨਾਲ ਇਸ ਬਜਟ ਨੂੰ ਅੱਗੇ ਵਧਾਉਣਗੇ।